ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਸਾਰਿਆਂ ਦਾ Dhaliwal Dairy Farm ਦੇ ਉੱਤੇ। ਤੇ ਅੱਜ ਆਪਾਂ ਭਰ ਰਹੇ ਸੀ ਆਪਣੀ ਵਹਿੜ ਦੇ ਟਿਊਬਾਂ ਤੇ ਕੀਤੀ ਆ ਡਰਾਈ। ਤਕਰੀਬਨ ਇਹਦਾ 1.5 ਤੋਂ 1.75 ਮਹੀਨੇ ਇਹਦੇ ਰਹਿ ਗਏ ਸੂਣ ਦੇ। ਤੇ ਡਰਾਈ ਇਹ ਬਹੁਤ ਔਖੀ ਹੋਈ ਆ, ਲੰਮਾ ਸਮਾਂ ਦੁੱਧ ਦਿੱਤਾ ਇਹਨੇ। ਦੂਜੇ ਸੂਏ ਸੂਣਾ ਇਹਨੇ ਇਸ ਵਾਰ, ਪਹਿਲੇ ਸੂਏ ਸੂਈ ਵੀ ਹੈਗੀ ਤੇ ਦੂਜੇ ਸੂਏ ਇਸ ਵਾਰ ਇਹਨੇ ਆਪਣੇ ਕੋਲ ਸੂਣਾ ਗਾ। ਤੇ ਹੈ ਇਹ ਕੋਈ ਸਰਕਾਰੀ ਸੀਮਨ ਦੀ, ਮੋਦੀ ਸਰਕਾਰ ਨੂੰ ਕੋਈ ਸੀਮਨ ਆਇਆ ਸੀ, ਉਸ ਸੀਮਨ ਦੀ ਆ, ਹੰਮੀ ਬੁੱਲ ਦੀ ਹੈਗੀ ਇਹ। ਤੇ ਪਰ ਹੈ ਕ੍ਰਾਸ ਬਰੀਡ ਦੇ ਵਿੱਚ ਆਈ। ਤੇ ਸਮਝ ਨਹੀਂ ਆਈ ਵੀ ਉਹ ਬੁੱਲ ਵੀ ਕਿਸ ਤਰ੍ਹਾਂ ਦਾ ਸੀਗਾ ਜਾਂ ਕੀ ਗੱਲਬਾਤ ਸੀ ਵੀ ਇਸ ਤਰ੍ਹਾਂ ਦਾ ਰਿਜ਼ਲਟ ਆਇਆ। ਤੇ 14-15 ਕੁ ਲੀਟਰ ਤਕਰੀਬਨ ਦੁੱਧ ਦਿੱਤਾ ਇਹਨੇ ਆਪਣੇ ਕੋਲੇ ਪਹਿਲੇ ਸੂਏ। ਤੇ ਪਰ ਆਪਾਂ ਨੂੰ ਸੰਤੁਸ਼ਟੀ ਹੈਗੀ ਪੂਰੀ, ਕਿਉਂਕਿ ਦੁੱਧ ਨੇ ਲੰਮਾ ਸਮਾਂ ਦਿੱਤਾ। ਦੁੱਧੋਂ ਹੁਣ ਤੁਸੀਂ ਆਪ ਹੀ ਦੇਖ ਲਓ ਵੀ 1.5 ਪੌਣੇ ਕੁ 2 ਮਹੀਨੇ ਰਹਿ ਗਏ ਇਹਦੇ, ਤੇ ਦੁੱਧੋਂ ਆਪ ਛੱਡੀ ਹੈਗੀ। 3 ਮਹੀਨੇ ਰਹਿੰਦੇ ਇਹਨੂੰ ਫੀਡ ਘਟਾਉਣ ਲੱਗ ਗਏ ਸੀਗੇ, ਫਿਰ ਵੀ ਇਹ ਦੁੱਧੋਂ ਨਹੀਂ ਹਟੀ, ਦੁੱਧ ਦੇਈ ਗਈ ਹੈਗੀ ਤੇ ਲੰਮਾ ਸਮਾਂ ਦੁੱਧ ਦਿੰਦੀ ਹੈਗੀ। ਤੇ ਰਿਜ਼ਲਟ ਚੰਗਾ, ਬਾਕੀ ਉਮੀਦ ਆ ਦੂਜੇ ਸੂਏ ਦੇ ਵਿੱਚ ਤਾਂ ਦੁੱਧ ਚੰਗਾ ਕਰੂਗੀ। ਤੇ ਬਾਕੀ ਦੁੱਧ ਵੀ ਨਹੀਂ ਮੁੱਕਣ ਦਿੰਦੀ। ਇੱਕ ਗਾਂ ਜ਼ਰੂਰੀ ਹੁੰਦੀ ਆ ਰੱਖੇ ਵਧੀਆ। ਤੇ ਬਾਕੀ ਆਪਾਂ ਇਹਨੂੰ ਡਰਾਈ ਕਰਿਆ ਤੇ ਆਪਾਂ ਇਹਦੇ ਟਿਊਬਾਂ ਭਰ ਰਹੇ ਸੀਗੇ। ਤੇ ਟਿਊਬ ਆਪਾਂ ਇਹਦੇ ਇਹ ਭਰ ਰਹੇ ਸੀਗੇ ਮਸਤੀ ਵੋਕ 10 ml ਦੀ ਆ ਇਹ। ਤੇ ਇਹ ਆਪਾਂ ਇਹਦੇ ਭਰ ਰਹੇ ਸੀ ਚਾਰੇ ਥਣਾਂ ਦੇ ਵਿੱਚ। ਤੇ ਦੇਖ ਸਕਦੇ ਹੋ, ਪਹਿਲਾਂ ਆਪਾਂ ਇਹਦੇ ਵਿੱਚੋਂ ਪੇਪਰ ਨਿਕਲਦੇ ਹੁੰਦੇ ਆ ਟਿਸ਼ੂ ਸਾਫ਼ ਕਰਨ ਵਾਸਤੇ, ਹਰੇਕ ਦੇ ਵਿੱਚ ਹੀ ਹੁੰਦੇ ਆ, ਹਰੇਕ ਦੇ ਪੈਕ ਦੇ ਵਿੱਚ ਹੀ ਹੁੰਦੇ ਹੈਗੇ। ਤੇ ਪਹਿਲਾਂ ਆਪਾਂ ਉਹ ਕੱਢ ਕੇ ਤੇ ਥਣ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਤੇ ਮੁੜ ਕੇ ਆਹ ਟਿਊਬ ਤੁਸੀਂ ਦੇਖ ਸਕਦੇ ਹੋ ਭਰਨੀ ਆ, ਤਾਂ ਮੂਹਰੋਂ ਨਿੱਪਲ ਆਪਾਂ ਖੋਲ੍ਹ ਕੇ ਤੇ ਥਣ 'ਤੇ ਲਾ ਕੇ ਜਮਾਂ ਐਨ ਟਕਾ ਕੇ ਤੇ ਆਪਾਂ ਇਹ ਨੱਪ ਦੇਣੀ ਆ। ਤੇ ਟਿਊਬਾਂ ਭਰਨਾ ਕੋਈ ਔਖਾ ਕੰਮ ਨਹੀਂ ਗਾ, ਤੇ ਆਪਾਂ ਆਪ ਵੀ ਭਰ ਸਕਦੇ ਹਾਂ, ਤੇ ਜੇ ਕੋਈ ਅਣਜਾਣ ਆ ਤਾਂ ਉਹ ਡਾਕਟਰ ਭਰਾ ਤੋਂ ਹੀ ਭਰਾ ਸਕਦਾ। ਵੈਸੇ ਆਪਾਂ ਤਾਂ ਆਪ ਹੀ ਭਰ ਲਈਆਂ ਸੀਗੀਆਂ। ਤੇ ਦੇਖ ਸਕਦੇ ਹੋ ਤੁਸੀਂ ਟਿਊਬ ਸਾਰੀ ਭਰੀ ਗਈ। ਤੇ ਦੁਬਾਰੇ ਫੇਰ ਇੱਕ ਵਾਰੀ ਇਹਨੂੰ ਪਿੱਛੇ ਮੋੜ ਕੇ ਦੁਬਾਰੇ ਫੇਰ ਇਹਨੂੰ ਉਸੇ ਥਣ ਦੇ ਵਿੱਚ ਕੇਰਾਂ ਇੱਕ ਵਾਰੀ ਹੋਰ ਭਰ ਦਿਓ ਨੱਪ ਕੇ। ਤੇ ਜਿਹੜੀ ਦਵਾਈ ਬਚੀ ਹੁੰਦੀ ਉਹ ਸਾਰੀ ਨਿਕਲ ਜਾਂਦੀ ਨਾਲੇ ਤਾਂ, ਤੇ ਨਾਲੇ ਹਵਾ ਦੇ ਨਾਲ ਗਾਂਹ ਤੁਰ ਜਾਂਦੀ ਆ ਦਵਾਈ। ਤੇ ਬਾਕੀ ਉਸ ਤੋਂ ਬਾਅਦ ਥਣ ਨੂੰ ਚੰਗੀ ਤਰ੍ਹਾਂ ਤਾਂਹ ਤਾਈਂ ਮਸਲ ਦਿਓ, ਤਾਂ ਕਿ ਜਿਹੜੀ ਦਵਾਈ ਆ ਤਾਹਾਂ ਤਾਈਂ ਲੇਵੇ ਤਾਈਂ ਸਾਰੇ ਥਣ ਦੇ ਵਿੱਚ ਰੱਜ ਜੇ ਤੇ ਕੋਈ ਜਗ੍ਹਾ ਖਾਲੀ ਨਾ ਰਹੇ।
ਤੇ ਗਾਈਆਂ ਦੇ ਟਿਊਬਾਂ ਭਰਨੀਆਂ ਜ਼ਰੂਰੀ ਆ, ਥੋੜ੍ਹਾ ਜਿਹਾ ਮੱਝਾਂ ਦਾ ਘੱਟ ਹੁੰਦਾ, ਚਲੋ ਮੱਝਾਂ ਦੇ ਵੀ ਭਰਨੀਆਂ ਚਾਹੀਦੀਆਂ, ਵੈਸੇ ਤਾਂ ਜ਼ਰੂਰੀ ਹੁੰਦੀ ਆ ਤਾਂ ਕਿ ਕੋਈ ਨੁਕਸ ਨਾ ਪਵੇ, ਕੋਈ ਮਸਟੈਟਸ ਨਾ ਹੋਵੇ, ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ ਮਤਲਬ ਲੇਵੇ ਤੇ ਥਣ ਨੂੰ। ਤੇ ਇਹ ਜ਼ਰੂਰੀ ਆ ਭਰਨੀਆਂ, ਤੇ ਇਹਦਾ ਕੋਈ ਬਾਹਲਾ ਵੱਡਾ ਚੱਕਰ ਵੀ ਨਹੀਂ ਹੈਗਾ ਗਾ, ਤੇ ਜ਼ਰੂਰੀ ਆ ਇਹ ਭਰਨੀਆਂ, ਤੇ ਆਪਾਂ ਆਪ ਵੀ ਲਿਆ ਕੇ ਭਰ ਸਕਦੇ ਹਾਂ। ਤੇ ਆਹ ਤੁਸੀਂ ਦੇਖ ਸਕਦੇ ਹੋ ਦੂਜੇ ਥਣ, ਚਾਰਾਂ ਥਣਾਂ ਦੇ ਵਿੱਚ ਆਪਾਂ ਭਰੀਆਂ ਇਹ। ਤੇ ਪਹਿਲਾਂ ਸਾਫ਼ ਕਰ ਲੈਣਾ, ਮੁੜ ਕੇ ਟਿਊਬਾਂ ਭਰ ਦੇਣੀਆਂ। ਤੇ ਇਹ ਜ਼ਰੂਰੀ ਆ। ਬਾਕੀ ਕੋਈ ਜ਼ਿਆਦਾ ਮਹਿੰਗੀ ਨਹੀਂ ਆਉਂਦੀ ਗੀ, 1000 ਕੁ ਰੁਪਈਏ ਦੀ ਵੀ ਇੱਕ ਆ ਜਾਂਦੀ ਹੈਗੀ ਸ਼ਾਇਦ ਕੈਪਰਾ ਵੈਨਾ ਉਹ। ਤੇ ਇਹ ਹੈਗੀ ਹੈਗੀ ਮਸਤੀ ਬੋਕ, ਇਹ ਮੇਰੇ ਹਿਸਾਬ ਨਾਲ 200 ਦੇ ਕਰੀਬ ਆਈ ਹੈ, 190 ਕੁ ਨੂੰ ਪੈ ਗਈ ਸੀ ਮੇਰੇ ਖਿਆਲ ਨਾਲ ਇਹ। ਤੇ ਇਹ ਇਕੱਠੀਆਂ 8 ਲਿਆਂਦੀਆਂ ਸੀਗੀਆਂ, 1520 ਖਣੀ 25 ਰੁਪਏ ਦੀਆਂ ਆਈਆਂ ਸੀਗੀਆਂ। ਤੇ ਝੋਟੀ ਡਰਾਈ ਕਰੀ ਆਪਾਂ, ਉਹਦੇ ਵੀ ਭਰੀਆਂ, ਤੇ ਉਹਦੀ ਵੀਡੀਓ ਆਪਾਂ ਤੁਹਾਡੇ ਨਾਲ ਨਹੀਂ ਸਾਂਝੀ ਕਰ ਸਕੇ, ਤੇ ਸੋਚਿਆ ਵੀ ਚਲੋ ਇਹਦੀ ਵੀਡੀਓ ਆਪਾਂ ਭਰਾਵਾਂ ਨਾਲ ਸਾਂਝੀ ਕਰੀਏ। ਤੇ ਟਿਊਬਾਂ ਭਰਨੀਆਂ ਬਹੁਤ ਜ਼ਰੂਰੀ ਹੈ, ਮੁੜ ਕੇ ਕੋਈ ਨੁਕਸ ਨਹੀਂ ਪੈਂਦਾ, ਥਣਾਂ ਦੇ ਵਿੱਚ ਸਹੀ ਰਹਿੰਦੇ ਹੈਗੇ। ਤੇ ਆਪਾਂ ਸਾਰੇ ਥਣਾਂ ਦੇ ਵਿੱਚ ਟਿਊਬਾਂ ਭਰੀਆਂ ਗਈਆਂ। ਤੇ ਬਾਕੀ ਸੀਮਨ ਚੰਗੇ ਤੋਂ ਗੱਭਣ ਆ, ਜੋ ਵੀ ਰਿਜ਼ਲਟ ਆਊਗਾ ਉਹ ਵੀ ਤੁਹਾਡੇ ਨਾਲ ਆਪਾਂ ਸਾਰਾ ਸਾਂਝਾ ਕਰਾਂਗੇ। ਤੇ ਦੁੱਧੋਂ ਇਹ ਹਜੇ ਵੀ ਲੇਵੇ ਦੇ ਵਿੱਚ ਦੁੱਧ ਹੈਗਾ ਗਾ, ਤੇ ਮਸਾਂ ਆਪਾਂ ਡਰਾਈ ਕਰੀ ਆ, ਫਿਰ ਵੀ ਹਜੇ ਹੈਗਾ ਗਾ। ਤੇ ਬਾਕੀ ਕੁਛ ਟਿਊਬਾਂ ਦੇ ਨਾਲ ਦੁੱਧ ਸੁੱਕ ਜੂਗਾ। ਤੇ ਬਾਕੀ ਜਾਣਕਾਰੀ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਤੇ ਤੁਹਾਨੂੰ ਆਪਾਂ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਚੈਨਲ ਨੂੰ ਜ਼ਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਵੀਡੀਓ ਵੇਖਣ ਦੇ ਲਈ, ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਜਿੰਨੇ ਵੀ ਭਰਾ ਆਏ ਹੈਗੇ ਸਾਰਿਆਂ ਦਾ ਧੰਨਵਾਦ ਆ ਜੀ। ਤੇ ਹੁਣ ਆਪਾਂ ਵੀਡੀਓ the and ਕਰਦੇ ਹਾਂ।